ਡੀਟੀਪੀ ਸਾਹਿਬ ਜਾਇਆ ਜੇ ਨਾ ਕਿਤੇ ਉਹਨਾਂ ਦੀ ਆੜ 'ਚ ਖਿਸਕਿਆ ਜੇ ਨਾ।
ਕਿਤੇ ਨਹੀਂ ਚੱਲਿਆ ਜੀ ਮੈਂ।
ਜੇ ਤੁਸੀਂ ਮਿੰਨਤੀ ਨਹੀਂ ਕਰਾ ਸਕਦੇ ਤਾਂ ਤੁਸੀਂ ਢਾਉਣ ਕਿਉਂ ਆਏ ਜਨਾਬ? ਤੁਸੀਂ ਢਾਉਣ ਕਿਉਂ ਆਏ ਜਨਾਬ ਜੀ? ਤੁਸੀਂ ਮਿੰਨਤੀ ਨਹੀਂ ਕਰਾਉਣੀ ਸੀ ਤਾਂ।
ਮੈਂ ਕਹਿੰਦਾ ਯਾਰ ਮਿੰਤੀ ਨਾ ਕਰਾਉਣ, ਇਹ ਆਪਦੇ ਦਿਲ ਤੇ ਹੱਥ ਰੱਖ ਕੇ ਕਹਿੰਦੇ, ਪੁਲਕਤ ਨੂੰ ਤੇ ਅਮਰਿੰਦਰ ਨੂੰ ਪਤਾ ਹੈ ਵੀ ਇਹ
ਉਹ ਸਰ, ਦਿਲ ਦੀ ਗੱਲ ਥੋੜੀ ਹੈ ਕੋਈ, ਕਾਗਜ਼ ਜੋ ਹੈਗੇ ਆ ਉਹ ਬੋਲਦੇ ਆ, ਕਾਗਜ਼ ਵੈਰੀਫਾਈ ਕਰਾ
ਮੈਂ ਮਿੰਤੀ ਕਰਾਉਣਾ ਵੀ ਮਦਦ
ਕਾਗਜ਼ਾਂ ਤੇ ਹੀ ਅਸੀਂ ਤੁਹਾਨੂੰ
ਕਾਗਜ਼।
ਕੋਲੇ ਖੜਾ ਹੈ।
ਕਹਿ ਚਾਰ ਵਜੇ ਤੇ ਤੁਸੀਂ ਆਏ ਵੇ ਤੇ ਅਫਸਰ ਕਦੋਂ ਆਉਣਗੇ?
ਕੋਈ ਗੱਲ ਨਹੀਂ, ਅਫਸਰ ਆ ਜਾਣ, ਵੈਰੀਫਾਈ ਕਰ ਲੈਣ। ਇਹ ਉੱਚੀ ਉੱਚੀ ਬੋਲ ਕੇ ਤਾਂ ਨਹੀਂ ਨਾ ਕੋਈ ਹੱਲ ਹੋ ਜਾਣਾ।
ਨਹੀਂ ਨਹੀਂ ਯਾਰ, ਅਫਸਰਾਂ ਨੇ ਅਫਸਰਾਂ ਨੇ ਤਾਂ ਵੈਰੀਫਾਈ।
ਉੱਚੀ ਬੋਲ ਕੇ ਹੱਲ ਨਹੀਂ ਨਾ ਹੋ ਜਾਣਾ,
ਥੋੜਾ ਜਿਹਾ ਆਪਾਂ ਸਲੋਲੀ
ਉਹ ਨਹੀਂ ਨਹੀਂ,
ਗੱਲ ਤਾਂ ਆਰਾਮ ਨਾਲ ਕਰਕੇ ਹੋਣੀ ਹੈ।
ਆਰਾਮ ਨਾਲ ਕਰ ਲਓ, ਗੱਲ ਦਾ ਜਵਾਬ ਦੇ।
ਉਹ ਜਨਾਬ ਗੱਲ ਸੁਣੋ, ਡਾਕੂਮੈਂਟ ਤੁਸੀਂ ਵੈਰੀਫਾਈ ਕਰਨੇ ਆ।
ਮੇਰਾ ਪਰਸਨਲ ਕੋਈ ਨਹੀਂ ਹੈਗਾ। ਫੇਰ
ਹਾਂ,
ਮੈਂ ਸਹਿਮਤ ਹਾਂ, ਇਹ
ਉਹ ਕਰਦੇ ਪਏ ਆ, ਅਸੀਂ ਉਦੋਂ ਤੱਕ ਕਾਰਵਾਈ ਕੋਈ ਨਹੀਂ
ਉਹ ਦਿਖਾਓ ਕਿੱਥੇ ਆ।
ਇਹ ਨਿੱਜੀ ਤੌਰ ਹਾਂ
ਕਰਦੇ ਜਦੋਂ ਤੱਕ ਵੈਰੀਫਾਈ ਨਹੀਂ ਕਰਦੇ।
ਜਿਹੜਾ ਮਰਜ਼ੀ ਲੌਜੀਕਲ ਕਰ
ਕਰੋ ਕਿੱਥੇ ਆ?
ਬਸ ਆ
ਲਈਏ, ਪਰ
ਕਰੋ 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 ਕਰੋ।
ਗੱਲ ਖਤਮ ਹੋ ਗਈ।
ਸਲੋ ਬੋਲੀਏ ਬ੍ਰਦਰ, ਤੁਸੀਂ ਸਿਆਣੇ ਹੋ, ਤੁਸੀਂ ਪ੍ਰਸ਼ਾਸਨ ਨਾਲ ਸਾਰਾ ਦਿਨ ਵਰਤਦੇ ਹੋ, ਥੋੜਾ ਸਲੋ ਬੋਲੀਏ, ਫਿਰ ਉਹ ਜਵਾਬ ਦੇਣਗੇ ਤੁਹਾਨੂੰ।
ਅੰਕਲ ਜੀ, ਅਸੀਂ ਉਦੋਂ ਤੱਕ ਕੰਮ ਨਹੀਂ ਕਰਦੇ ਕੋਈ ਜਦੋਂ ਤੱਕ ਕਾਗਜ਼ ਤੁਹਾਡੇ ਵੈਰੀਫਾਈ ਨਹੀਂ ਹੋ ਜਾਂਦੇ। ਇਹ ਉੱਚੀ ਉੱਚੀ ਬੋਲ, ਮੇਰੇ ਨਾਲ ਉੱਚੀ ਨਾ
ਕਿਉਂ ਕਰੋ, ਕਿਉਂ ਕਰੋ?
ਕਹਿਤਾ ਜੀ, ਕਹਿਤਾ,
ਬੋਲਣ, ਆਰਾਮ ਨਾਲ ਗੱਲ ਕਰਨ।
ਤੇ ਹੋਰ ਕੀ ਬੋਲੀਏ? ਨਹੀਂ ਨਹੀਂ ਡੀਟੀਪੀ ਸਾਹਿਬ, ਇੱਕ ਤਾਂ ਤੁਸੀਂ
ਜੇ ਨਜਾਇਜ਼ ਕਰੋਗੇ ਉੱਚੀ ਬੋਲਾਂਗੇ, ਜੇ
ਨਜਾਇਜ਼ ਨਹੀਂ ਕਰ ਰਹੇ
ਧੱਕਾ ਕਰੋ।
ਨਜਾਇਜ਼ ਕਰੋਗੇ
ਅਸੀਂ,
ਓ
ਹਾਈ ਕੋਰਟ ਵੀ ਜਾਵਾਂਗੇ,
ਅਸੀਂ
ਹੈਲੋ ਡੀਟੀਪੀ ਸਾਹਿਬ,
ਤੁਹਾਡੇ ਤੇ ਕਾਰਵਾਈ ਵੀ ਕਰਾਂਗੇ।
ਵੈਰੀਫਾਈ ਕਰਾ ਰਹੇ ਹਾਂ, ਅਸੀਂ
ਜੇ
ਇੱਕ ਤਾਂ ਤੁਸੀਂ ਧੱਕਾ
ਵੈਰੀਫਾਈ
ਨਜਾਇਜ਼ ਕਰੋਗੇ,
ਕਰੋ, ਉੱਤੋਂ
ਕਰਾ ਰਹੇ ਹਾਂ।
ਜੇ ਨਜਾਇਜ਼ ਕਰੋਗੇ।
ਅਸੀਂ ਬੋਲੀਏ ਵੀ ਨਾ, ਇਹ ਕਿਵੇਂ ਹੋ ਸਕਦਾ ਹੈ?
ਅਸੀਂ ਵੈਰੀਫਾਈ ਵੀ ਨਾ ਕਰੀਏ।
ਆਰਾਮ ਸਵਾਲ ਜਿਹੜਾ ਕਰਨਾ ਆਰਾਮ।
ਤੇ ਵੈਰੀਫਾਈ ਜਨਾਬ ਪਹਿਲਾਂ ਕਰਕੇ ਆਉਣਾ ਸੀ।
ਡੀਟੀਪੀ ਸਾਹਿਬ, ਪੌੜੀਆਂ ਕੱਲਿਆਂ ਮੇਰੀ ਮਿਹਨਤਾਂ ਪੌੜੀਆਂ ਕੱਲਿਆਂ ਨੂੰ ਚੜ੍ਹਨੀਆਂ ਪੈਣਗੀਆਂ ਹਾਈ ਕੋਰਟ ਦੀਆਂ। ਕਹਿਣ ਦੇ ਮੁਤਾਬਕ ਉਹਦੀ ਬੋਲੀ ਬੋਲ ਰਹੇ ਹੈ। ਅ- ਅਮਰਿੰਦਰ ਨੂੰ ਸਾਰੀ ਗੱਲ ਪਤਾ ਹੈ, ਪੁਲਕਤ ਨੂੰ ਪਤਾ ਹੈ। ਮੈਂ ਇਹਨਾਂ ਨੂੰ ਇਹ ਗੱਲ ਕਹਿਣਾ, ਤੁਸੀਂ ਉਹਦੀ ਮਦਦ ਜੋ ਮਰਜ਼ੀ ਕਰ ਲਓ, ਪਰ ਪੌੜੀਆਂ ਤੁਹਾਨੂੰ ਕੱਲਿਆਂ ਨੂੰ ਚੜ੍ਹਨੀਆਂ ਪੈਣਗੀਆਂ। ਮੈਂ ਕੋਈ ਥ੍ਰੈਟ ਨਹੀਂ ਕਰਦਾ, ਮੈਂ ਇਹਨਾਂ ਨੂੰ ਰਿਕੁਐਸਟ ਕਰਦਾ, ਔਨ ਮੈਰਿਟ ਹੈ ਜਿਹੜੀ ਗੱਲ, ਔਨ ਮੈਰਿਟ ਕਰਨ। ਜੇ ਪੱਖਪਾਤ ਕਰਨਗੇ ਫਿਰ ਨਿੱਜੀ ਤੌਰ ਤੇ ਸਾਡਾ ਦੇਖੋ, ਅਸੀਂ ਇਹਨਾਂ ਨੂੰ ਜੇ ਸਾਡਾ ਨੁਕਸਾਨ ਕਰਨਗੇ ਤੇ ਇਹਨਾਂ ਨੂੰ ਅਸੀਂ ਮ- ਲਿਆਵਾਂਗੇ ਅਦਾਲਤ 'ਚ।
ਕੁਝ ਸੂਚਿਤ ਕੀਤਾ ਗਿਆ ਤੁਹਾਨੂੰ ਪਹਿਲੇ?
ਨਹੀਂ, ਸਾਨੂੰ ਕੋਈ ਨਹੀਂ ਸੂਚੀ, ਇਹ ਤਾਂ ਅਚਾਨਚੱਕ ਰਾਤੋਂ ਰਾਤ ਪਤਾ ਨਹੀਂ ਕਿੰਨੇ ਦੋ ਢਾਈ ਵਜੇ
ਨਹੀਂ,
ਤੁਸੀਂ ਨੁਕਸਾਨ ਕਰਨ
ਕਿੰਨੇ।
ਕੋਈ ਨਸ਼ਾ ਤਸਕਰ ਦਾ ਘਰ ਇੱਕੋ ਦਮ ਰਾਤੋਂ ਢਾਇਆ ਤੇ ਫਿਰ ਕਿਉਂ ਐਡੀ ਰਾਤ ਪਈ?
ਨਹੀਂ ਨਹੀਂ, ਕੋਈ ਨਸ਼ਾ ਤਰਕ ਸਾਡਾ ਦੂਰ ਦੂਰ ਦਾ ਵਾਸਤਾ ਨਹੀਂ।
ਨਹੀਂ, ਤੁਸੀਂ ਨੁਕਸਾਨ ਕਰਨ ਦੀ ਗੱਲ ਕਹਿ ਰਹੇ ਆ, ਨੁਕਸਾਨ ਹੋ ਨਹੀਂ ਰਿਹਾ।
ਨੁਕਸਾਨ ਇਹ ਉਦੋਂ ਵੱਡਾ ਹੋਰ ਨਿੱਜੀ ਕਰ ਰਹੇ ਆ। ਜਿਹੜੀ ਸਾਡੇ ਕੋਲ ਰਜਿਸਟਰੀ ਹੈ ਇਹਦੀ ਹੈ, ਇਹ ਕਹਿੰਦੇ ਜੀ ਉਹਨੂੰ ਮਦਦ ਪਹੁੰਚਾਉਣਾ ਚਾਹੁੰਦੇ ਸੁਖਬੀਰ ਨੂੰ। ਐਮਐਲਏ ਨੇ ਜਿਵੇਂ ਕਿਹਾ ਉਵੇਂ ਕਰਨਾ ਵੀ ਨਾਲ ਇਹਨੂੰ ਬਚਾਉਣਾ ਤੇ ਸਾਨੂੰ ਜਿਵੇਂ ਕਹਿੰਦੇ ਆ ਠੋਕਣਾ ਜਿੰਨਾ ਠੋਕ ਸਕਦਾ। ਹੁਣ ਆ ਜਿਹੜੇ ਬੂਟੇ ਬੂਟਿਆਂ ਤੇ ਬਣਾਇਆ ਜੇ ਮਾੜਾ ਜਿਹਾ ਹਰਿਆਵਲ ਵੀ ਉਡਾਈ ਜਾਂਦੇ ਆ। ਆ ਕਰਿਆ ਜੇ ਮਾੜਾ ਜਿਹਾ ਹਰਿਆਵਲ ਦਾ ਵੀ, ਉਹ ਹਰਿਆਵਲ ਦੀ ਵੀ ਮੰਜੀ ਠੋਕੀ ਜਾਂਦੇ ਆ। ਆ ਵੀਰ ਜੀ, ਤੁਸੀਂ ਮੈਨੂੰ ਇਹਦਾ ਜਵਾਬ ਦੇਣਾ। ਡੀਟੀਪੀ ਸਾਹਿਬ, ਮੈਂ ਤੁਹਾਨੂੰ ਪਾਰਟੀ ਬਣਾਉ, ਗੁੱਸਾ ਨਾ ਕਰਿਆ ਜੇ ਤੁਸੀਂ। ਮੈਂ ਤੁਹਾਨੂੰ ਮੌਕੇ ਤੇ ਤੁਸੀਂ ਆਓ ਜੇ ਤੁਸੀਂ ਜਵਾਬ ਦੇ ਹੋਵੋਗੇ ਉੱਥੇ ਹਾਈ ਕੋਰਟ 'ਚ।
ਬਣਾ ਲਓ ਜੀ, ਲੈ ਕੇ ਘੁੰਮ ਰਿਹਾ। ਉਹ ਮੇਰੀ ਟੀਮ ਜਿਹੜੀ ਹੈ ਤੁਹਾਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਨਹੀਂ ਕਨਵਿੰਸ, ਮੈਂ ਫਿਜ਼ੀਕਲੀ ਮਿੰਤੀ ਕਰਾਉਣਾ ਨਾ, ਉਹ ਕਰੋ ਮਿੰਤੀ।
ਸਰ, ਆ ਪਲੀਜ਼ ਪਹਿਲਾਂ ਕੈਮਰੇ ਇਹਨਾਂ ਦਾ ਥੋੜਾ ਸੈਟੀਸਫੈਕਸ਼ਨ ਹੋ ਜਾਏ।
ਇਹ ਮੇਰੇ ਕੈਮਰੇ, ਮੈਂ ਚਾਹੁੰਦਾ ਕੱਲੀ ਕੱਲੀ ਚੀਜ਼ ਰਿਕਾਰਡ ਹੋਵੇ।
ਪੂਰਾ ਰੌਲਾ ਪੈ ਗਿਆ ਤੁਹਾਡਾ ਦੋਵਾਂ ਦਾ, ਮੇਰਾ
ਇਹ ਕੱਲੀ ਕੱਲੀ ਚੀਜ਼ ਪੱਟ ਪੱਟ ਕਰਕੇ ਮੈਂ ਕਹਿਣਾ ਹੀ ਨਹੀਂ।
ਲਗਵਾ ਲਓ, ਇੱਥੇ ਲਗਵਾ ਲਓ। ਅਸੀਂ ਤੁਹਾਨੂੰ ਸ਼ਾਮ ਨੂੰ ਨਾ ਪ੍ਰੈਸ ਨੋਟ ਦਵਾਂਗੇ। D C madam, D A D C madam ਨਾ ਤੁਹਾਨੂੰ ਸਾਈਨ ਕਰਕੇ ਸ਼ਾਮ ਨੂੰ ਪ੍ਰੈਸ ਨੋਟ ਦਵਾਂਗੇ, ਸਾਰੀ ਇਨਫੋਰਮੇਸ਼ਨ ਦਵਾਂਗੇ। ਬਸ thank you, thank you, thank you, thank you.
ਉਹ ਡੀਟੀਪੀ ਸਾਹਿਬ, ਡੀਟੀਪੀ ਸਾਹਿਬ, ਡੀਟੀਪੀ ਸਾਹਿਬ, ਇੱਕ ਮਿੰਟ, ਇੱਕ ਮਿੰਟ।
ਉਹ ਹੈਗਾ। ਮੈਂ ਕਿਹਾ thank you
DTP ਸਾਹਿਬ, ਤੁਸੀਂ ਮਿੰਤੀ ਪ੍ਰੋਪਰ ਕਰ
sir, ਉਹੀ ਕਰ ਰਹੇ
ਨਹੀਂ, ਇਹ ਮਿੰਤੀ ਨਹੀਂ, ਨਹੀਂ, ਇੱਕ ਮਿੰਟ, ਮੈਂ ਮੀਡੀਆ ਸਾਹਮਣੇ ਤੁਹਾਨੂੰ ਪੁੱਛਣਾ ਚਾਹੁੰਦਾ, ਜੇ ਤੁਸੀਂ ਮਿੰਤੀ ਨਹੀਂ ਕੀਤੀ ਤੇ ਤੁਸੀਂ ਢਾਉਣ ਕੀ ਆ ਗਏ ਜਨਾਬ? ਪਹਿਲਾਂ ਮਿੰਤੀ ਨਹੀਂ, ਨਹੀਂ, ਨਹੀਂ ਜੀ, ਜੇ ਮਿੰਤੀ ਨਹੀਂ ਤੁਸੀਂ ਕੀਤੀ ਤੁਸੀਂ ਜਨਾਬ, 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 ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ 'ਚ ਆ ਕੇ, ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ 'ਚ ਆ ਕੇ, ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ 'ਚ ਆ ਕੇ ਇਹ ਕੰਮ ਨਾ ਕਰੋ।
ਤੁਸੀਂ ਹੁਣ ਆ ਕੇ ਉੱਚੀ ਉੱਚੀ ਨਾ ਬੋਲੋ, ਮੇਰੀ ਗੱਲ ਤੋਂ ਆਰਾਮ ਨਾਲ ਟੋਨ ਇਹ ਤੁਹਾਡੇ ਫਾਦਰ ਸਾਹਿਬ ਨੇ, ਇਹ ਕਿੰਨੀ ਦੇਰ ਦੇ ਹੈਗੇ ਨੇ? ਉੱਚੀ ਆਵਾਜ਼ 'ਚ ਗੱਲ ਇਦਾਂ ਮੇਰੇ ਨਾਲ ਨਾ ਕਰੋ, ਠੀਕ ਹੈ?
ਜਿਹੜੀਆਂ ਗੰਢਾਂ ਬੰਨੋਗੇ ਉਹ ਤੁਹਾਡੇ ਤੋਂ ਖੁੱਲਣੀਆਂ ਨਹੀਂ ਜਨਾਬ।
ਮੈਂ ਕਿਸੇ ਦੇ ਦਬਾਅ 'ਚ ਨਹੀਂ ਆ।
ਛੋਟੇ ਵੀ ਨਿੱਜੀ ਤੌਰ ਤੇ
ਅੱਛਾ ਠੀਕ ਹੈ।
ਹਾਂ
ਤੁਹਾਨੂੰ ਤੁਸੀਂ
ਇਹ ਤੁਹਾਡੇ ਫਾਦਰ ਸਾਹਿਬ ਕਾਫੀ ਦੇਰ ਤੇ
ਜਨਾਬ, ਮਿੰਟੀ
ਮੈਰਿਟ ਤੇ ਗੱਲ ਕਰੋ, ਮੈਰਿਟ ਤੇ।
ਲੱਗੇ ਹੋਏ ਆ।
ਨਾਲੇ ਸਾਢੇ ਚਾਰ ਪੰਜ ਵਜੇ ਹਨੇਰੇ ਦੇ ਵਿੱਚ ਕਦੀ ਕਿਸੇ ਨੂੰ ਢਾਉਂਦੇ ਦੇਖਿਆ?
ਕੋਈ ਗੱਲ ਨਹੀਂ, ਇਹ
ਇਹ ਧੱਕੇ ਹੈ ਨਾ ਜਿਹੜੇ
ਕੀ ਮੈਂ ਇੱਕ ਹੋਰ ਕਹਿਣਾ,
ਦਿਨ ਸਾਰਿਆਂ ਨੂੰ ਪਤਾ ਦਿਨ ਚੜਿਆ
ਇਹ
ਕੀ ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਜਾਂ ਛਿਪਣ ਤੋਂ ਬਾਅਦ ਕੋਈ
ਹੋਇਆ। ਕੋਈ ਨਹੀਂ,
ਜਨਾਬ।
ਕਾਰਵਾਈ ਕਰ ਸਕਦੇ ਹੋ?
ਕੋਈ ਨਹੀਂ, ਸਾਰੇ ਜਵਾਬ
ਨਹੀਂ
ਤੁਸੀਂ ਨਸ਼ਾ ਤੁਸੀਂ
ਦੇਵਾਂਗੇ।
ਦੱਸ ਦਿਓ, ਜੇ ਕਰ ਸਕਦੇ ਦੱਸੋ।
ਨਸ਼ੇ ਦੇ ਤਸਕਰ ਤਾਂ ਨਹੀਂ ਕਿਤੇ?
ਤੁਸੀਂ ਫੀਤਾ ਦਾ ਲਗਵਾਓ ਜੀ, ਵੈਰੀਫਾਈ ਕਰਾਓ, ਜਿਹੜੀਆਂ
ਹਾਂ ਲਵਾਓ,
ਜਨਾਬ,
ਰਜਿਸਟਰੀਆਂ
ਨਹੀਂ ਹਾਂ ਨਾ ਚ
ਜਿਹੜੇ ਜਿਹੜੇ
ਵੈਰੀਫਾਈ ਕਰਾ
ਕਹਿ ਦਿਓ, ਜੇ ਕਰ ਸਕਦੇ ਕਹਿ ਦਿਓ।
ਜਿਹੜੇ ਨਸ਼ੇ ਦੇ ਤਸਕਰ ਹੈ, ਜਿਹੜੇ ਨਸ਼ੇ ਦੇ ਤਸਕਰ ਹੈ ਫਰੀਦਕੋਟ ਦੇ ਸਿਆਸਤਦਾਨ, ਕੀ ਉਹਨਾਂ ਦੇ ਘਰ ਢੱਠੇ ਹੈ? ਦੱਸੋ ਮੈਨੂੰ, ਪਿਛਲੇ ਦਿਨਾਂ ਦੇ ਵਿੱਚ ਕਿਹਦਾ ਪੀਏ ਫੜਿਆ ਗਿਆ? ਪਿਛਲੇ ਦਿਨਾਂ ਦੇ ਵਿੱਚ ਕਿਹਦਾ ਪੀਏ ਫੜਿਆ ਗਿਆ? ਉਹਦੇ ਖਾਤੇ ਚੈੱਕ ਕੀਤੇ ਜਾਣ, ਉਹਦੇ ਖਾਤਿਆਂ ਦੇ ਵਿੱਚ ਕਿਹਦੇ ਪੈਸੇ ਉਰੇ ਪਰੇ ਹੋਏ? ਜਿਹੜਾ ਖਾਲਸਾ ਮਨੀ ਐਕਸਚੇਂਜ ਵਾਲਾ ਹੈ, ਉਹਦੇ ਕੋਲੋਂ ਪੈਸੇ ਕਿੱਧਰੋਂ ਬਾਹਰ ਗਏ, ਕਿਹਦੇ ਖਾਤੇ 'ਚ ਗਏ, ਕਿਹਦੇ ਕਿਹਦੇ ਆਧਾਰ ਕਾਰਡ ਵਰਤੇ ਗਏ? ਬੇਨਤੀ ਹੈ ਸਾਰੇ ਪ੍ਰਸ਼ਾਸਨ ਨੂੰ, ਜੇ ਮਿੰਤੀ ਨਹੀਂ ਕੀਤੀ ਸੀ ਤੇ ਤੁਸੀਂ ਕਿਸ ਹਿਸਾਬ ਨਾਲ ਇੱਥੇ ਜੀ ਢਾਉਣ ਆ ਗਏ? ਇੰਨਾ ਧੱਕਾ ਜਿਹੜਾ ਹੈ ਉਹ ਪ੍ਰਮਾਤਮਾ ਦੇਖਦਾ ਹੈ। ਤੁਹਾਨੂੰ ਇਹ ਵੀਰੇ ਗੱਲਾਂ ਦੇਣੀਆਂ ਪੈਣਗੀਆਂ।
ਕੋਈ ਸੂਚਿਤ ਕੀਤਾ ਤੁਹਾਨੂੰ ਪਹਿਲੇ ਕਿਹਾ ਗਿਆ ਕਿਆ ਕਾਰਵਾਈ ਹੋਣੀ ਹੈ?
ਕੋਈ ਸੂਚਿਤ ਨਹੀਂ ਕੀਤਾ ਗਿਆ, ਇੱਕ ਪੈਸੇ ਵੀ ਸੂਚਿਤ ਨਹੀਂ ਕੀਤਾ ਗਿਆ। ਸਵੇਰੇ ਸਾਢੇ ਚਾਰ ਵਜੇ ਇੱਥੇ ਆਉਂਦੇ ਆ, ਸਵੇਰੇ ਸਾਢੇ ਚਾਰ ਆ ਕੇ ਐ ਧੱਕਾ ਕਰਨਾ। ਮੈਂ ਵੀ ਸਰਕਾਰ ਦਾ ਪਾਰਟ ਹੈ, ਮੈਨੂੰ ਲੱਗਦਾ ਕੋਈ ਸਿਆਸਤਦਾਨਾਂ ਨੂੰ ਮੇਰੀ ਚੜ੍ਹਾਈ ਬਰਦਾਸ਼ਤ ਨਹੀਂ ਹੋ ਰਹੀ, ਉਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੋ ਰਿਹਾ ਵੀ ਇਹਨੂੰ ਕੋਈ ਕੋਈ ਸਿਸਟਮ ਨਾ ਮਿਲ ਜੇ, ਕੋਈ ਅਹੁਦਾ ਨਾ ਮਿਲ ਜੇ। ਮੈਂ ਪਰ ਲੋਕਾਂ ਨਾਲ ਆਪਦੇ ਨਾਲ ਪਬਲਿਕ ਇੰਟਰਸਟ ਦੇ ਵਿੱਚ ਵਾਅਦਾ ਕਰਦਾ, ਜਿਹੜਾ ਮੈਡੀਕਲ ਦਾ ਰੌਲਾ ਹੈ ਜਾਂ ਕੋਈ ਵੀ ਰੌਲਾ, ਮੈਂ ਉਹਨਾਂ ਤੋਂ ਪਿੱਛੇ ਨਹੀਂ ਹਟੂੰਗਾ। ਪਿਛਲੇ ਦਿਨਾਂ ਦੇ ਵਿੱਚ ਮੇਰੇ ਤੇ ਦਬਾਅ ਜ਼ਰੂਰ ਪਾਇਆ ਗਿਆ ਵੀ ਤੁਸੀਂ ਆਪਦੀਆਂ ਐਪਲੀਕੇਸ਼ਨਾਂ ਵਾਪਸ ਲਓ ਜਾਂ ਸਾਡੇ ਨਾਲ ਪੈਸਿਆਂ ਦੀ ਸਾਂਝਗਾਂਠ ਕਰੋ। ਜੇ ਆਪਾਂ ਇਸ ਗੱਲ 'ਚ ਨਹੀਂ ਪੈਂਦੇ ਤਾਂ ਇਹਦਾ ਮਤਲਬ ਕੀ ਹੈ ਵੀ ਇਹ ਧੱਕਾ ਕਰਨਗੇ? ਸਵੇਰੇ ਸਾਢੇ ਚਾਰ ਵਜੇ ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੀਡੀਆ ਵਾਲੇ ਖੜੇ ਹੋ, ਕਿਸੇ ਨੇ ਰਾਤ ਬਰਾਤੇ ਸਾਢੇ ਚਾਰ ਵਜੇ ਆ ਕੇ ਕਿਸੇ ਦੇ ਘਰ ਢਾਏ ਆ? ਦੱਸੋ ਮੈਨੂੰ। ਜਿਹੜੇ ਨਸ਼ਾ ਤਸਕਰਾਂ ਦੀ ਰਮਾਣਾ ਸਾਹਿਬ ਤੁਸੀਂ ਗੱਲ ਕਰਦੇ ਹੋ, ਉਹ ਸਾਰੇ ਫਰੀਦਕੋਟ ਨੂੰ ਪਤਾ ਹੈ ਕਿਹਦਾ ਪੀਏ ਨਸ਼ੇ 'ਚ ਫੜਿਆ ਗਿਆ। ਨਸ਼ਾ ਪੀਂਦਾ ਨਹੀਂ ਫੜਿਆ ਗਿਆ, ਵੇਚਦਾ ਫੜਿਆ ਗਿਆ। ਕੀ ਉਹਦਾ ਘਰ ਟੱਠਿਆ? ਕੀ ਉਹਦੇ ਖਾਤੇ ਚੈੱਕ ਹੋਏ?
ਜਿਹੜੀ ਹੁਣ ਕਾਰਵਾਈ
ਕੀ ਉਹਦੇ ਪੈਸੇ ਕਿੱਥੇ ਆਏ, ਕਿੱਥੋਂ ਗਏ, ਚੈੱਕ ਹੋਏ?
ਜਿਹੜੀ ਹੁਣ ਕਾਰਵਾਈ ਹੋ ਰਹੀ ਹੈ, ਇਸ ਦਾ ਕੀ ਜਵਾਬ ਕਿਸ ਤਰੀਕੇ ਨਾਲ?
ਜਵਾਬ ਇਹਦਾ ਪ੍ਰੋਪਰ ਦਿੱਤਾ ਜਾਊਗਾ, ਪ੍ਰੋਪਰ ਇਹਦਾ ਇੱਕ ਮੈਂ ਇਹ ਨਹੀਂ ਕਹੂੰਗਾ, ਚਲੋ ਮੈਨੂੰ ਇਹ ਗੱਲ ਪਤਾ ਵੀ ਪਬਲਿਕ ਇੰਟਰਸਟ ਦੇ ਵਿੱਚ ਜਦੋਂ ਕਿਸੇ ਲਈ ਮੈਡੀਕਲ ਲੋਕਾਂ ਲਈ ਆਵਾਜ਼ ਚੱਕੂੰਗਾ, ਤੱਤੀਆਂ ਹਵਾਵਾਂ ਲੱਗਣਗੀਆਂ, ਮੈਂ ਤਾਂ ਇਹ ਜਰ ਲੂੰਗਾ। ਮੈਂ ਆਉਣ ਵਾਲੇ ਸਮੇਂ ਦੇ ਵਿੱਚ ਹਫ਼ਤੇ ਦਸ ਦਿਨਾਂ ਦੇ ਵਿੱਚ ਵਿਜੀਲੈਂਸ ਦੀ ਇਨਕੁਆਇਰੀ ਉਡੀਕੂੰਗਾ। ਜਿਹੜਾ ਤੁਹਾਡਾ ਇਸ ਗੱਲ ਦਾ ਸਵਾਲ ਹੈ ਵੀ ਇਸ ਗੱਲ ਦਾ ਜਵਾਬ ਕਿਸ ਰੂਪ 'ਚ ਦਿੱਤਾ ਜਾਊਗਾ, ਉਹ ਵਿਜੀਲੈਂਸ ਦੀ ਇਨਕੁਆਇਰੀ ਤੋਂ ਬਾਅਦ ਦਿੱਤਾ ਜਾਊਗਾ।
ਇਹ ਤੁਹਾਡੀ ਪ੍ਰਾਈਵੇਟ ਨਗਰ ਜੀ, ਤੁਹਾਡੀ ਪ੍ਰਾਈਵੇਟ ਜਗ੍ਹਾ ਹੈ ਤੇ ਪਰ ਸਾਨੂੰ ਪੱਤਰਕਾਰਾਂ ਨੂੰ ਰੋਕਿਆ ਜਾ ਰਿਹਾ ਵੀ ਤੁਸੀਂ ਕਵਰੇਜ ਨਹੀਂ ਕਰ ਸਕਦੇ।
ਵੀਰੇ, ਧੱਕਾ ਵੀ ਕੋਈ ਚੀਜ਼ ਹੈ?
ਉਹ ਧੱਕਾ ਕਰਨਗੇ ਤਾਂ ਹੀ ਕਾਮਯਾਬ ਹੋਣਗੇ, ਜੇ ਧੱਕਾ ਹੀ ਨਾ ਕਰਨਗੇ ਤਾਂ ਕਾਮਯਾਬ ਕਿਵੇਂ ਹੋਣਗੇ? ਜੇ ਉਹ ਧੱਕਾ ਹੀ ਨਾ ਕਰਨਗੇ ਤਾਂ ਕਾਮਯਾਬ ਕਿਵੇਂ ਹੋਣਗੇ? ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਕਿ ਮੈਂ ਹਿੰਦੂ ਰਿਲੀਜਨ ਦੇ ਨਾਲ ਖੱਤਰੀ ਬੰਦਾ, ਹਿੰਦੂ ਬੰਦਾ, ਕੀ ਮੈਨੂੰ ਤਾਂ ਦਬਾਇਆ ਜਾ ਰਿਹਾ? ਇਹੋ ਜੀ ਕਾਰਵਾਈ ਤੁਸੀਂ ਕਿਸੇ ਹੋਰ ਰਿਲੀਜਨ ਦੇ ਹੁੰਦੀ ਵੇਖੀ ਹੈ? ਹਨੇਰੇ ਦੇ ਵਿੱਚ ਰਾਤ ਬਰਾਤੇ ਤੁਸੀਂ ਕਿਤੇ ਇਹੋ ਜਿਹੀ ਕਾਰਵਾਈ ਹੁੰਦੀ ਦੇਖੀ ਹੈ? ਦੱਸੋ ਮੈਨੂੰ ਇਹ ਗੱਲ।
ਤੁਹਾਡੇ ਨਾਲ ਹੋਰ ਵੀ ਥਾਵਾਂ ਬਣੀਆਂ ਨੇ, ਕਈ ਥਾਵਾਂ ਨੇ, ਕਿ ਉਹਨਾਂ
ਸਾਰਾ ਬਾਈ ਜੀ ਅੱਜ ਸਾਰਾ ਮੈਂ ਕਹਿੰਦਾ ਪੰਜਾਹ ਸੌ ਕਿਲੋਮੀਟਰ ਚੈੱਕ ਕਰ ਲਓ, ਸਾਰੀਆਂ ਥਾਵਾਂ ਬਣੀਆਂ, ਕੋਈ ਬੰਦਾ ਉਧਰ ਕਿਉਂ ਨਹੀਂ ਗਿਆ ਜੀ? ਜੇ ਅਸੀਂ ਆਵਾਜ਼ ਚੱਕਦੇ ਆਂ, ਇਹਦਾ ਮਤਲਬ ਜੇ ਆਵਾਜ਼ ਚੱਕਣਾ ਗੁਨਾਹ ਹੋ ਗਿਆ?
ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਫਰੀਦਕੋਟ, ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਫਰੀਦਕੋਟ ਤੋਂ ਕੋਟਕਪੂਰੇ ਤੱਕ ਜੇ ਤੁਸੀਂ ਨਿਗਾਹ ਮਾਰੋਗੇ ਤਾਂ ਬਿਲਕੁਲ ਜਿਵੇਂ ਹੁਣ ਤੁਸੀਂ ਗੱਲ ਕਹੀ ਹੈ, ਉਹ ਸਾਰੇ ਨਜਾਇਜ਼ ਹੈ।
ਸਾਰੇ ਨਜਾਇਜ਼ ਕਬਜ਼ੇ ਆ। ਸਾਡੇ ਤੋਂ ਗਲਤੀ ਹੋ ਗਈ, ਅਸੀਂ ਸੀ ਐਲ ਯੂ ਲੈ ਲਿਆ, ਗਵਰਨਮੈਂਟ ਤੋਂ ਚੇਂਜ ਲੈਂਡ ਆਫ ਯੂਜ਼ ਲੈ ਲਿਆ। ਇਸ ਰੋਡ ਤੇ ਮੈਂ ਸਮਝਦਾ ਸਾਡੇ ਨਾਲ ਹੀ ਆ ਜਿਹੜੀ ਹੋਟਲ ਦੀ ਦਾਸਤਾਨ ਦੀ ਬਿਲਡਿੰਗ ਹੈ, ਇਹਨਾਂ ਕੋਲ ਤਾਂ ਸੀ ਐਲ ਯੂ ਵੀ ਹੈ ਨਹੀਂ। ਆ ਜਿਹੜੇ ਡੀਟੀਪੀ ਸਾਹਿਬ ਇੱਥੇ ਖੜੇ ਸੀ, ਇਸ ਗੱਲ ਦਾ ਜਵਾਬ ਦੇਣ ਭੱਜੇ ਕਿਉਂ? ਭੱਜੇ ਕਿਉਂਕਿ ਇਹਨਾਂ ਨੂੰ ਪਤਾ ਵੀ ਸਾਨੂੰ ਸਵਾਲਾਂ ਦੇ ਜਵਾਬ ਨਹੀਂ ਆਉਣੇ।
ਠੀਕ ਹੈ, ਤਾਂ ਬਿਲਕੁਲ
ਜੇ ਮੰਨ ਲਾ ਹੁਣ ਤੁਹਾਡੇ ਇਕੱਲੇ ਤੇ ਕਾਰਵਾਈ ਕਰਤੀ ਹੈ, ਜੇ ਹੋਰ ਕਿਸੇ ਤੇ ਜਿਹੜੇ ਨਜਾਇਜ਼ ਬਣਾਏ ਹੋਏ ਹੈ, ਬਿਲਡਿੰਗਾਂ ਬਣਾਈਆਂ, ਉਹਨਾਂ ਤੇ ਕਾਰਵਾਈ ਨਹੀਂ ਹੁੰਦੀ, ਫਿਰ ਤੁਹਾਡਾ ਅਗਲਾ ਪ੍ਰੋਸੈਸ ਕੀ ਹੋਊਗਾ?
ਮੈਂ ਤੁਹਾਨੂੰ ਦੱਸਦਾ, ਮੈਂ ਪਬਲਿਕ ਇੰਟਰਸਟ ਦੇ ਵਿੱਚ ਲੋਕਾਂ ਲਈ ਬੋਲਦਾ ਰਵਾਂਗਾ। ਮੈਂ ਹਫਤਾ ਦਸ ਦਿਨ ਮੈਡੀਕਲ ਦੇ ਵਿੱਚ ਜਿਹੜਾ ਲੋਕਾਂ ਲਈ ਰੌਲਾ ਪਾਇਆ, ਉਸ ਗੱਲ ਦੀ ਹਫਤਾ ਦਸ ਦਿਨ ਵੇਟ ਕਰਾਂਗਾ ਵੀ ਉਸ 'ਚ ਸਰਕਾਰ ਕੀ ਕਦਮ ਲੈਂਦੀ ਹੈ, ਕੀ ਚੋਰਾਂ ਨੂੰ ਡੱਕਿਆ ਜਾਂਦਾ ਜਾਂ ਨਹੀਂ ਡੱਕਿਆ ਜਾਂਦਾ, ਚੋਰਾਂ ਦੇ ਨਾਲ ਜਿਹੜੇ ਪੋਲੀਟੀਸ਼ੀਅਨ ਲੱਗੇ ਆ ਉਹਨਾਂ ਨੂੰ ਡੱਕਿਆ ਜਾਂਦਾ ਜਾਂ ਨਹੀਂ ਡੱਕਿਆ ਜਾਂਦਾ।
ਕਿ ਇਸ ਦਾ
ਉਸ ਤੋਂ ਬਾਅਦ ਇਸ ਗੱਲ ਦਾ ਫੈਸਲਾ ਲਵਾਂਗਾ।
ਇਹ
ਕੀ ਉਸ ਦਾ ਤੁਹਾਨੂੰ ਅੰਜਾਮ ਭੁਗਤਣਾ ਪੈ ਰਿਹਾ ਹੈ?
ਕੋਈ ਗੱਲ ਨਹੀਂ, ਅੰਜਾਮ ਹੈ ਨਾ ਜਿਹੜੇ ਅੰਜਾਮ ਹਰੇਕ ਨੂੰ ਭੁਗਤਣੇ ਪੈਣੇ, ਬਸ ਸਮੇਂ ਦੀ ਫਰਕ ਰੱਖੋ,
ਬੋਲਣ ਦਾ ਲੋਕਾਂ
Okay, thank you
ਸਮੇਂ
ਸੱਜਣ ਜੀ, ਮੀਡੀਆ ਸਾਹਮਣੇ
very much.
ਦੀ ਵੇਟ ਕਰੋ।
ਤੁਸੀਂ ਪਹਿਲਾਂ ਆਏ ਸੀ, ਪਹਿਲਾਂ ਹੀ ਇਹ ਗੱਲ ਕਹਿਤੀ ਸੀ ਤੁਸੀਂ ਵੀ ਮੇਰੇ ਨਾਲ ਇਹ ਧੱਕਾ ਹੋਊਗਾ, ਜੇ ਕਰਨਗੇ ਤਾਂ ਕਰ ਦੇਣ, ਮੈਂ ਪਰ ਆਪਦਾ ਜਿਹੜਾ ਕੰਮ ਆ ਉਹ ਇਸੇ ਤਰ੍ਹਾਂ ਰੱਖੂੰਗਾ ਜਾਰੀ।
ਤਾਂ ਬਿਲਕੁਲ
ਜਦੋਂ ਪਿਛਲੇ ਦਿਨਾਂ ਦੇ ਵਿੱਚ ਮੈਨੂੰ ਪੈਸੇ ਵੀ ਆਫਰ ਹੋ ਗਏ, ਮੈਂ ਨਾ ਮੰਨਿਆ, ਮੈਨੂੰ ਸਮਝਾ ਵੀ ਲਿਆ, ਹੁਣ ਤਾਂ ਉਹਨਾਂ ਕੋਲੇ ਤਰੀਕਾ ਇਕੱਲਾ ਡਰਾਉਣ ਦਾ ਹੀ ਰਹਿ ਗਿਆ।
ਬਿਲਕੁਲ
ਤੁਸੀਂ ਮੈਨੂੰ ਸਾਰੇ ਫਰੀਦਕੋਟ ਵਾਸੀ ਇੱਕ ਗੱਲ ਦੱਸੋ, ਜੇ ਤੁਸੀਂ ਸਾਰੇ ਸਹਿਮਤ ਹੋ, ਮੇਰਾ ਤਾਂ ਨੁਕਸਾਨ ਹੋ ਗਿਆ, ਜੇ ਤੁਸੀਂ ਮੈਨੂੰ ਕਹੋ ਤਾਂ ਮੈਂ ਮੈਡੀਕਲ ਵਾਲਾ ਜਿਹੜਾ ਜਾਂਚ ਹੋ ਰਹੀ ਹੈ ਉਹਦੀ ਐਪਲੀਕੇਸ਼ਨ ਵਾਪਸ ਲੈ ਲੂੰਗਾ, ਪਰ ਮੈਂ ਇਹਨਾਂ ਲੋਕਾਂ ਨੂੰ, ਚੋਰਾਂ ਨੂੰ ਸਬਕ ਸਿਖਾ ਕੇ ਰਹੂੰਗਾ।
ਠੀਕ ਹੈ, ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ।
ਕਿੰਨਾ ਨੁਕਸਾਨ ਹੋਇਆ, ਕਿੰਨੇ ਹੋ ਸਕਦਾ?
ਨੁਕਸਾਨ ਪੈਸਿਆਂ ਦੇ ਵਿੱਚ ਨਹੀਂ, ਨੁਕਸਾਨ ਦਿਲ ਦੀ ਗਹਿਰਾਈ ਦਾ ਹੋਇਆ। ਪੈਸਿਆਂ ਦਾ ਕੋਈ ਨੁਕਸਾਨ ਨਹੀਂ ਹੁੰਦਾ ਰਮਾਣਾ ਸਾਹਿਬ, ਪੈਸੇ ਜ਼ਿੰਦਗੀ ਦੀ ਹੱਥ ਦੀ ਮੈਲ ਹੈ, ਕਮਾਏ ਜਾਣਗੇ, ਪਰ ਜੋ ਨੁਕਸਾਨ ਇਹਨਾਂ ਨੇ ਜਿਵੇਂ ਉਹ ਕੀਤਾ, ਆਪਦੀ ਉਹ ਸਾਰੀ ਉਮਰ ਮੇਰੇ ਦਿਲ 'ਚ ਰੜਕਦਾ ਰਹੂਗਾ।